ਜਦੋਂ ਦਾ ਅੰਮ੍ਰਿਤਪਾਲ ਦੇ ਖਿਲਾਫ ਆਪਰੇਸ਼ਨ ਹੋਇਆ, ਇਹ ਰਡਾਰ ਤੇ ਆ। ਜਿਹੜਾ ਭਗਵੰਤ ਸਿੰਘ ਮਾਨ ਨੂੰ ਰੋਕੇਗਾ, ਮੈਂ ਉਹਨੂੰ ਇੱਕ ਕਰੋੜ ਦਊਂਗਾ।
ਭਿਆਨਕ ਤਰੀਕੇ ਨਾਲ ਜਿੱਤੇ ਆ, ਉਹ ਕਹਿੰਦੇ ਅਸੀਂ ਤਾਂ ਗੱਲ ਹੀ ਨਹੀਂ ਕਰਦੇ ਖਾਲਿਸਤਾਨ ਦੀ, ਸਰਬਜੀਤ ਖਾਲਸਾ ਨੇ ਗੱਲ ਕਰਤੀ ਹੈ, ਹੁਣ ਕਾਹਦਾ ਡਰ ਰਹਿ ਗਿਆ ਉਹਨਾਂ?
ਨਹੀਂ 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 ਬੁਲਟ ਪ੍ਰੂਫ ਗਲਾਸ ਦੇ ਪਿੱਛੇ ਭਾਸ਼ਣ ਦੇਣਾ ਇਹ ਪੰਜਾਬ ਦਾ ਮੁੱਦਾ ਨਹੀਂ ਹੈਗਾ। ਪੰਜਾਬ ਦਾ ਮੁੱਦਾ ਉਹ ਹੋਰ ਹੈਗੇ ਆ। ਪੰਜਾਬ ਇਹ ਸਿਆਸਤਦਾਨਾਂ ਨੇ, ਮੈਂ ਤੁਹਾਨੂੰ ਅੱਗੇ ਦੱਸਿਆ, ਸਿਆਸਤ ਕਰਨੀ ਹੈ।
ਕਿ ਹੁਣ ਘੱਟੋ ਘੱਟ ਸੀਐਮ ਭਗਵੰਤ ਮਾਨ ਇਹ ਗੱਲ ਤਾਂ ਮੰਨ ਸਕਦੇ ਆ ਕਿ ਉਹਨਾਂ ਦੇ ਰਾਜ ਵਿੱਚ ਪੰਜਾਬ ਦੇ ਹਾਲਾਤ ਬਦ ਨਾਲੋਂ ਬੱਤਰ ਹੋਏ। ਕਹਿੰਦੇ ਕਿ ਜਿਹੜਾ ਭਗਵੰਤ ਮਾਨ ਕਿੱਕਲੀਆਂ ਪਾਉਂਦਾ ਸੀ ਸਟੇਜ ਤੇ ਚੜ੍ਹ ਕੇ, ਅੱਜ ਉਹ ਸ਼ੀਸ਼ੇ ਦੇ ਪਿੱਛੇ ਖੜ੍ਹ ਕੇ ਤੇ ਭਾਸ਼ਣ ਦਿੰਦਾ ਪਿਆ।
ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਹੈਗਾ, ਚਾਲੀ ਫੁੱਟ ਤੇ ਪਾਣੀ ਵਿਰਸਾ ਸਿੰਘ ਵਲਟੋਹਾ ਜੀ ਪੀਂਦੇ ਸੀ, ਅੱਜ ਚਾਰ ਸੌ ਫੁੱਟ ਚਲਾ ਗਿਆ।
ਸੀਐਮ ਭਗਵੰਤ ਮਾਨ ਨੂੰ ਲੈ ਕੇ ਇੱਕ ਵਿਵਾਦ ਲਗਾਤਾਰ ਉੱਠਦਾ ਨਜ਼ਰ ਆ ਰਿਹਾ। ਪੰਦਰਾਂ ਅਗਸਤ ਤੋਂ ਬਾਅਦ ਸੀਐਮ ਭਗਵੰਤ ਮਾਨ ਘਿਰਦੇ ਨਜ਼ਰ ਆ ਰਹੇ ਨੇ, ਇਸ ਕਰਕੇ ਕਿਉਂਕਿ ਜਿਹੜਾ ਭਾਸ਼ਣ ਸੀਐਮ ਭਗਵੰਤ ਮਾਨ ਨੇ ਆਜ਼ਾਦੀ ਵਾਲੇ ਦਿਨ ਦਿੱਤਾ, ਉਸ ਭਾਸ਼ਣ ਦੇ ਵਿੱਚ ਉਹਨਾਂ ਦੇ ਸਾਹਮਣੇ ਇੱਕ ਲੱਖਾਂ ਰੁਪਇਆਂ ਦਾ ਸ਼ੀਸ਼ਾ ਸੀ, ਇੱਕ ਪ੍ਰੋਟੈਕਟਿਵ ਗਲਾਸ ਸੀ, ਜਿਸ ਗਲਾਸ ਦੇ ਪਿੱਛੇ ਖੜ੍ਹ ਕੇ ਸੀਐਮ ਭਗਵੰਤ ਮਾਨ ਭਾਸ਼ਣ ਦਿੰਦੇ ਨਜ਼ਰ ਆਏ ਔਰ ਉਸ ਤੋਂ ਬਾਅਦ ਵਿਵਾਦ ਖੜ੍ਹਾ ਹੋ ਗਿਆ। ਉਸ ਸ਼ੀਸ਼ੇ ਨੂੰ ਲੈ ਕੇ ਚਰਚਾਵਾਂ ਨੇ ਕਿ ਸੋਲਾਂ ਲੱਖ ਰੁਪਏ ਦਾ ਉਹ ਸ਼ੀਸ਼ਾ ਬਣਾਇਆ ਗਿਆ। ਸੀਐਮ ਭਗਵੰਤ ਮਾਨ ਉਸ ਸ਼ੀਸ਼ੇ ਦੇ ਪਿੱਛੇ ਖੜ੍ਹ ਕੇ ਭਾਸ਼ਣ ਦਿੰਦੇ ਸੀ ਜਿਵੇਂ ਉਹਨਾਂ ਦੀ ਜਾਨ ਨੂੰ ਖਤਰਾ ਸੀ। ਹੁਣ ਸੱਤਰ ਸਾਲਾਂ ਦੇ ਵਿੱਚ ਅਜੇ ਤੱਕ ਪੰਜਾਬ ਦੇ ਅੰਦਰ ਐਦਾਂ ਕਦੇ ਨਹੀਂ ਸੀ ਹੋਇਆ ਕਿ ਕੋਈ ਮੁੱਖ ਮੰਤਰੀ ਸ਼ੀਸ਼ੇ ਪਿੱਛੇ ਖੜ੍ਹੇ ਹੋ ਕੇ, ਪ੍ਰੋਟੈਕਟਿਵ ਗਲਾਸ ਪਿੱਛੇ ਖੜ੍ਹੇ ਹੋ ਕੇ ਭਾਸ਼ਣ ਦਿੰਦਾ। ਅਜੇ ਤੱਕ ਸਪਸ਼ਟੀਕਰਨ ਕੋਈ ਸਾਹਮਣੇ ਨਹੀਂ ਆ ਸਕਿਆ ਆਮ ਆਦਮੀ ਪਾਰਟੀ ਵੱਲੋਂ ਜਾਂ ਸੀਐਮ ਭਗਵੰਤ ਮਾਨ ਵੱਲੋਂ, ਪਰ ਉਹਦੇ ਉੱਤੇ ਚਰਚਾ ਕਰਨੀ ਲਾਜ਼ਮੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਸੀਐਮ ਭਗਵੰਤ ਮਾਨ ਆਜ਼ਾਦੀ ਵਾਲੇ ਦਿਨ ਭਾਸ਼ਣ ਦਿੰਦੇ ਨੇ, ਪਰ ਭਾਸ਼ਣ ਦਿੰਦੇ ਨੇ ਸੋਲਾਂ ਲੱਖ ਰੁਪਏ ਦੇ ਪ੍ਰੋਟੈਕਟਿਵ ਗਲਾਸ ਦੇ ਪਿੱਛੇ ਖੜ੍ਹ ਕੇ, ਔਰ ਉਹ ਪ੍ਰੋਟੈਕਟਿਵ ਗਲਾਸ ਅੱਜ ਵਿਵਾਦ ਬਣਿਆ ਹੋਇਆ। ਕਿਸ ਤਰ੍ਹਾਂ ਦੇਖ ਰਹੇ ਹੋ?
ਇਹ ਵਿਵਾਦ ਮੈਨੂੰ ਲੱਗਦਾ ਵਿਰੋਧੀ ਪਾਰਟੀਆਂ ਨੇ ਖੜ੍ਹਾ ਕੀਤਾ, ਸ਼ਾਇਦ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਜਾਂ ਹੋਰ ਸਰਦਾਰ ਪ੍ਰਗਟ ਸਿੰਘ ਹੋਰਾਂ ਨੇ ਵੀ ਟਵੀਟ ਕੀਤਾ। ਦੇਖੋ, ਪਤਾ ਕੀ ਗੱਲ ਹੈ, ਸਿਆਸਤਦਾਨਾਂ ਨੇ ਸਿਆਸਤ ਕਰਨੀ ਹੈ, ਲੇਕਿਨ ਜਿਹੜੀ ਮੇਰੀ ਆਪਣੀ ਸੋਚ ਹੈ ਕਿ ਪੰਜਾਬ ਇੱਕ ਬੜੇ ਨਾਜ਼ੁਕ ਦੌਰ 'ਤੇ ਆ। ਸਰਦਾਰ ਪ੍ਰਗਟ ਸਿੰਘ ਵੀ ਇਸ ਚੀਜ਼ ਨੂੰ ਬੜਾ ਚੰਗਾ ਸਮਝਦੇ ਨੇ, ਉਹ ਬਹੁਤ ਸੂਝਵਾਨ ਲੀਡਰ ਨੇ, ਸਿਆਣੇ ਨੇ, ਪਰ ਪਦਮ ਸ਼੍ਰੀ ਰਹੇ ਨੇ, ਉਹਨਾਂ ਨੂੰ ਪਤਾ ਹੈ ਕਿ ਜਿਹੜੀ ਚੇਅਰ ਹੁੰਦੀ ਹੈ ਨਾ, ਉਹ ਚੇਅਰ ਦਾ ਆਪਣਾ ਪ੍ਰੋਟੋਕੋਲ ਹੁੰਦਾ। ਠੀਕ ਹੈ, ਭਾਸ਼ਣਾਂ ਦੇ ਵਿੱਚ ਤਾਂ ਕਈ ਕੁਛ ਕਿਹਾ ਜਾਂਦੇ, ਭਾਸ਼ਣਾਂ 'ਚ ਤਾਂ ਅਮਿਤ ਸ਼ਾਹ ਨੇ ਕਿਹਾ ਸੀ, ਅਮਿਤ ਸ਼ਾਹ ਜੀ ਨੇ ਵੀ ਪੰਦਰਾਂ ਪੰਦਰਾਂ ਲੱਖ ਆਪਕੋ ਮਿਲेंगे। ਕੈਪਟਨ ਅਮਰਿੰਦਰ ਸਿੰਘ ਕਈ ਕੁਛ ਕਹਿ ਗਿਆ ਸੀਗਾ, ਕੋਈ ਪੂਰਾ ਥੋੜ੍ਹਾ ਹੁੰਦਾ। ਭਾਸ਼ਣਾਂ ਦੇ ਵਿੱਚ ਸਿਆਸੀ ਭਾਸ਼ਣ ਹੁੰਦੇ ਆ, ਲੇਕਿਨ ਚੇਅਰ ਦਾ ਪ੍ਰੋਟੋਕੋਲ ਔਰ ਚੇਅਰ ਦਾ ਜਿਹੜਾ ਸੁਰੱਖਿਆ, ਜਿਹੜੀ ਉਹਦੀ ਰੱਖਿਆ, ਉਹ ਸੂਬੇ ਦੀ ਅਤੇ ਹਿੰਦੁਸਤਾਨ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ। ਭਗਵੰਤ ਮਾਨ ਉਹ ਤਾਂ ਹੈ ਨਹੀਂ ਊਂ ਯਾਰ, ਠੀਕ ਹੈ, ਉਹ ਟਾਈਮ ਪੰਜਾਬ ਦੇ ਵਿੱਚ ਹੈ ਵੀ ਨਹੀਂ ਆ ਕਿ ਅੱਜ ਦੇ ਦੌਰ ਦੇ ਵਿੱਚ ਜੋ ਅੱਜ ਦਾ ਦੌਰ ਚੱਲ ਰਿਹਾ, ਇਹਦੇ ਵਿੱਚ ਬਿਨਾਂ ਸੁਰੱਖਿਆ ਤੋਂ ਘੁੰਮਿਆ ਜਾ ਸਕੇ। ਕਾਰਨ ਪਤਾ ਕੀ ਹੈ? ਜਿਹੜੀਆਂ ਵਿਧਾਨ ਹੁਣ ਲੋਕ ਸਭਾ ਦੀਆਂ ਚੋਣਾਂ ਗਈਆਂ, ਦੋ ਮੈਂਬਰ ਪਾਰਲੀਮੈਂਟ ਜਿਹੜੇ ਖਾਲਿਸਤਾਨੀ ਸਮਰਥਕ ਨੇ, ਉਹ ਸਿੱਧੇ ਸਿੱਧੇ ਜਿੱਤੇ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਸਰਦਾਰ ਸਰਬਜੀਤ ਸਿੰਘ ਖਾਲਸਾ, ਦੋਨੋਂ ਜਿੱਤੇ ਨੇ। ਔਰ ਜੇ ਸਾਰੇ ਹੀ ਆਪਾਂ ਕੱਟੜਪੰਥੀ ਜਿਹੜੇ ਗਰਮ ਖਿਆਲੀ ਨੇ, ਉਹਨਾਂ ਦੀ ਪੰਜਾਬ 'ਚ ਵੋਟ ਗਿਣ ਲਈਏ ਤਾਂ ਬਾਰਾਂ ਲੱਖ ਚੌਂਤੀ ਹਜ਼ਾਰ ਵੋਟ ਗਰਮ ਖਿਆਲੀਆਂ ਨੂੰ ਪਈ ਆ। ਹਰ ਜ਼ਿਲ੍ਹੇ 'ਚ ਆਪਾਂ ਜੇ ਜਮ੍ਹਾਂ ਕਰ ਲਈਏ, ਬਾਰਾਂ ਲੱਖ ਚੌਂਤੀ ਹਜ਼ਾਰ। ਪੰਜਾਬ ਦੇ ਵਿੱਚ ਅੰਡਰ ਕਰੰਟ ਬਹੁਤ ਹੈ, ਖਾਲਿਸਤਾਨ ਦਾ ਅੰਡਰ ਕਰੰਟ ਹੈਗਾ। ਇਹਨੂੰ ਇੰਨੇ ਹਥਿਆਰ ਫੜੇ ਜਾ ਰਹੇ ਨੇ, ਇੰਨੀਆਂ ਡਰੱਗਸ ਫੜੀਆਂ ਜਾ ਰਹੀਆਂ, ਇਹ ਅੰਡਰ ਕਰੰਟ ਹੈਗਾ। ਸਰਦਾਰ ਬੇਅੰਤ ਸਿੰਘ ਜਿਹੜਾ ਮਾਰਿਆ ਗਿਆ ਸੀਗਾ, ਉਹਨੂੰ ਸੈਕਟਰੀਏਟ 'ਚ ਹੀ ਉਡਾ ਦਿੱਤਾ ਗਿਆ ਸੀਗਾ। ਪੰਜਾਬ ਨੇ ਉਹ ਟਾਈਮ ਨੂੰ ਝੇਲਿਆ ਹੋਇਆ। ਨਾਲੇ ਜਿਹੜੀ ਮੇਰੀ ਆਪਣੀ ਸਮਝ ਹੈ, ਜਿੰਨਾ ਕੁ ਮੈਨੂੰ ਜਾਣਕਾਰੀ ਹੈ ਕਿ ਭਗਵੰਤ ਸਿੰਘ ਮਾਨ ਨੂੰ ਪਿਛਲੇ ਸਾਲ ਕੇਂਦਰ ਸਰਕਾਰ ਵੱਲੋਂ ਜ਼ੈਡ ਪਲੱਸ ਸੁਰੱਖਿਆ ਦਿੱਤੀ ਗਈ ਹੈ, ਜਿਹਦੀ ਆਪਣੀ ਬਲੂ ਬੁੱਕ ਹੁੰਦੀ ਆ। ਹਿੰਦੁਸਤਾਨ ਦੇ ਵਿੱਚ ਸਪੈਸ਼ਲ ਪ੍ਰੋਟੈਕਸ਼ਨ ਗਾਰਡ ਜਿਹੜੀ ਆ, ਉਹ ਪ੍ਰਾਈਮ ਮਿਨਿਸਟਰ ਨੂੰ ਮਿਲਦੀ ਆ। ਉਸ ਤੋਂ ਬਾਅਦ ਜਿਹੜਾ ਸਟੈਪ ਆਉਂਦਾ, ਉਹ ਐਸ ਜਿਹੜਾ ਉਹ ਜ਼ੈਡ ਪਲੱਸ ਦਾ ਆਉਂਦਾ। ਅਤੇ ਸੀ ਐਮ ਭਗਵੰਤ ਮਾਨ ਨੂੰ ਜ਼ੈਡ ਪਲੱਸ ਸੁਰੱਖਿਆ ਉਦੋਂ ਦਿੱਤੀ ਗਈ ਸੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪੰਜਾਬ 'ਚ ਆਪਰੇਸ਼ਨ ਹੋਇਆ ਸੀ। ਉਸ ਤੋਂ ਬਾਅਦ ਇੱਕ ਲਗਾਤਾਰ ਲੱਗ ਰਿਹਾ ਸੀ ਇੰਟੈਲੀਜੈਂਸ ਬਿਊਰੋ ਜਿਹੜੀ ਹਿੰਦੁਸਤਾਨ ਦੀ ਆਈ ਬੀ ਜਿਹਨੂੰ ਆਪਾਂ ਕਹਿੰਦੇ ਹਾਂ, ਔਰ ਏਜੰਸੀਆਂ ਨੇ ਜਿਹੜੇ ਇਨਪੁਟ ਦਿੱਤੇ ਸੀ, ਉਹ 'ਚ ਦੱਸਿਆ ਸੀ ਭਗਵੰਤ ਮਾਨ ਭਗਵੰਤ ਸਿੰਘ ਮਾਨ ਦੀ ਜਾਨ ਨੂੰ ਬਹੁਤ ਖਤਰਾ। ਅਸੀਂ ਨਾ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ 'ਤੇ ਬੈਠੇ ਹਾਂ। ਸਾਡਾ ਜਿਹੜਾ ਨਾਲ ਲੱਗਦਾ ਪਾਕਿਸਤਾਨ ਹੈ, ਉਹਦੀ ਹਮੇਸ਼ਾ ਨਜ਼ਰ ਰਹਿੰਦੀ ਹੈ ਪੰਜਾਬ ਡਿਸਟਰਬ ਰਵੇ। ਆਜ਼ਾਦੀ ਤੋਂ ਬਾਅਦ ਅੱਜ ਤੱਕ ਪੰਜਾਬ ਡਿਸਟਰਬ ਹੈ। ਇਹ ਕਾਹਦੇ ਕਰਕੇ ਡਿਸਟਰਬ ਹੈ? ਪਾਕਿਸਤਾਨ ਦੀਆਂ ਜਿਹੜੀਆਂ ਖੁਫੀਆ ਏਜੰਸੀਆਂ ਹੈਗੀਆਂ, ਉਹਨਾਂ ਦੀਆਂ I S I ਏਜੰਸੀਆਂ, ਉਹਨਾਂ ਦੀ ਸ਼ਰਾਰਤ ਕਰਕੇ ਹੈ। ਕਦੀ ਹਥਿਆਰ ਭੇਜ ਦੇਣਗੇ, ਕਦੀ ਟਿਫਨ ਬੰਬ ਭੇਜ ਦੇਣਗੇ, ਕਦੀ ਆਰ ਡੀ ਐਕਸ ਭੇਜ ਦੇਣਗੇ, ਕਦੀ ਰੋਕਟ ਲਾਂਚਰ ਭੇਜ ਦੇਣਗੇ। ਆਖਰਕਾਰ ਉਹ ਇੱਥੇ ਹੀ ਇਸਤੇਮਾਲ ਹੁੰਦੇ ਨਾ ਪੰਜਾਬ 'ਚ ਆ ਕੇ।
ਪਿੱਛੇ ਉਹ ਜਿਹੜੇ ਆ ਨਿਰੰਕਾਰੀਆਂ ਦੇ ਡੇਰੇ ਉੱਤੇ ਅਟੈਕ ਕਰਤਾ ਗਿਆ ਸੀ ਅੰਮ੍ਰਿਤਸਰ ਦੇ ਵਿੱਚ, ਤੁਹਾਨੂੰ ਯਾਦ ਹੋਣਾ, ਬੰਬ ਮਾਰਿਆ ਗਿਆ ਸੀ ਉੱਥੇ, ਪਾਕਿਸਤਾਨ ਤੋਂ ਆਇਆ ਸੀ ਸਾਰਾ। ਔਰ ਅਸੀਂ ਪੰਜ ਸੌ ਤਰਵੰਜਾ ਕਿਲੋਮੀਟਰ ਦੇ ਦਾਇਰੇ 'ਚ ਬੈਠੇ ਹਾਂ, ਉਹਨਾਂ ਦੀ ਸਰਹੱਦ 'ਤੇ ਬੈਠੇ ਹਾਂ, ਇੱਥੇ ਸਭ ਤੋਂ ਜ਼ਿਆਦਾ ਥ੍ਰੈਟ ਹੈ। ਇਹ ਕਿਹੜਾ ਕੋਈ ਗੁੜਗਾਵਾਂ ਜਾਂ ਉੱਥੇ ਅੱਗੇ ਹੈਗੇ ਇਲਾਕੇ ਸੈਂਟਰ ਦੇ ਵਿੱਚ, ਜਿੱਥੇ ਯੂਪੀ ਦੇ ਵਿੱਚ ਜਿੱਥੇ ਘੱਟ ਆਉਣਾ ਕਿਸੇ ਨੇ, ਇੰਨੀ ਅੱਤਵਾਦੀਆਂ ਦੀ ਜਾਂ ਨਹੀਂ ਹੋ ਸਕਦੀ। ਇੱਥੇ ਤਾਂ ਆਰਾਮ ਨਾਲ ਆਮਦ ਹੈ ਹਥਿਆਰਾਂ ਦੀ ਵੀ ਅਤੇ ਘੁਸਪੈਠੀਆਂ ਦੀ ਵੀ। ਸੋ ਬਲੂ ਬੁੱਕ ਜਿਹੜੀ ਜ਼ੈਡ ਪਲੱਸ ਸਿਕਿਉਰਿਟੀ ਦੀ ਕਹਿੰਦੀ ਆ, ਉਹਦੇ 'ਚ ਕਹਿੰਦੀ ਹੈ ਕਿ ਸੀ ਐਮ ਜਿਹਨੂੰ ਇਹ ਸੁਰੱਖਿਆ ਦਿੱਤੀ ਗਈ ਹੈ, ਅਗਰ ਉਹਦੀ ਜਾਨ ਨੂੰ ਖਤਰਾ, ਜੋ ਬਲੂ ਬੁੱਕ ਦੇ ਵਿੱਚ ਡਿਸਕ੍ਰਾਈਬ ਹੋਏਗਾ, ਉਹਨਾਂ ਨੇ ਲਿਖ ਕੇ ਭੇਜਣਾ, ਇਨ ਬਿਨ ਪੰਜਾਬ ਦੀ ਪੁਲਿਸ ਨੂੰ ਉਹ ਲਾਗੂ ਕਰਨਾ ਪੈਣਾ। ਇਨ ਬਿਨ, ਉਹ 'ਚ ਬਿੰਦੀ ਨਹੀਂ ਚੇਂਜ ਕਰ ਸਕਦੇ। ਪਚਵੰਜਾ ਜਿਹੜੇ ਨਾ ਜ਼ੈਡ ਪਲੱਸ ਦੇ ਵਿੱਚ ਸਿਕਿਉਰਿਟੀ ਆਫੀਸਰਸ ਜਿਹੜੇ ਆ, ਉਹਨੂੰ ਮਿਲਦੇ ਜਿਹਨੂੰ ਜ਼ੈਡ ਪਲੱਸ ਸੁਰੱਖਿਆ ਮਿਲੀ ਹੋਵੇ। ਦਸ ਉਹਦੇ 'ਚ ਕਮਾਂਡੋ ਟ੍ਰੇਨਡ ਹੁੰਦੇ ਆ ਅਤੇ ਬਾਕੀ ਸੀ ਆਰ ਪੀ ਐਫ ਦੇ ਜਵਾਨ ਹੁੰਦੇ ਆ, ਬਾਕੀ ਰਾਊਂਡ ਦਾ ਕਲੋਕ ਵਾਲੇ ਹੁੰਦੇ ਆ, ਵਾਚਰ ਹੁੰਦੇ ਆ, ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਯਾਰ ਉਹ ਤੁਸੀਂ ਇਸੇ ਕਰਕੇ ਦਿੱਤੀ ਜਾਂਦੀ ਹੈ ਕਿ ਉਹਨੂੰ ਇੰਟੈਲੀਜੈਂਸ ਬਿਊਰੋ ਨੇ ਦੱਸਿਆ ਕਿ ਇਹਨੂੰ ਕਿਸੇ ਪਾਸਿਓਂ ਵੀ ਹਮਲਾ ਹੋ ਸਕਦਾ। ਭਗਵੰਤ ਸਿੰਘ ਮਾਨ ਨੇ ਦੀ ਸਰਕਾਰ 'ਚ ਜਦੋਂ ਦਾ ਅੰਮ੍ਰਿਤਪਾਲ ਦੇ ਖਿਲਾਫ ਆਪਰੇਸ਼ਨ ਹੋਇਆ, ਇਹ ਰਡਾਰ 'ਤੇ ਆ, ਇਹ 'ਤੇ ਕੋਈ ਸ਼ੱਕ ਨਹੀਂ। ਹੁਣ ਗੁਰਪਤਵੰਤ ਸਿੰਘ ਪੰਨੂ ਜਿਹੜਾ ਸਿੱਖ ਫੋਰ ਜਸਟਿਸ ਦਾ, ਉਹਨੇ ਸ਼ਰੇਆਮ ਕਿਹਾ ਨਾ ਬਈ ਜਿਹੜਾ ਭਗਵੰਤ ਸਿੰਘ ਮਾਨ ਨੂੰ ਰੋਕੇਗਾ, ਮੈਂ ਉਹਨੂੰ ਇੱਕ ਕਰੋੜ ਦਊਂਗਾ। ਤੁਸੀਂ ਦੱਸੋ, ਇਹ ਛੋਟੀ ਗੱਲ ਹੈ? ਏਡੀ ਵੱਡੀ ਧਮਕੀ ਆਈ ਹੈ ਅਤੇ ਇੰਟੈਲੀਜੈਂਸ ਬਿਊਰੋ ਨੇ, ਕੇਂਦਰ ਦੀ ਜ਼ੈਡ ਪਲੱਸ ਸਿਕਿਉਰਿਟੀ ਦੀ ਬਲੂ ਬੁੱਕ ਨੇ ਪ੍ਰੋਟੋਕੋਲ ਨੂੰ ਫਾਲੋ ਕਰਨਾ। ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ ਇੱਥੇ ਦੀ ਸਿਆਸਤ ਨਾਲ। ਉਹਨਾਂ ਨੂੰ ਕੀ ਜ਼ੈਡ ਪਲੱਸ ਆਫੀਸਰਸ ਜਿਹੜੇ ਹੈਗੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਉਹਨਾਂ ਨੇ ਜੋ ਉਹਨਾਂ ਦੀ ਬਲੂ ਬੁੱਕ ਕਹਿੰਦੀ ਹੈ, ਇਨ ਬਿਨ ਉਹਨਾਂ ਨੇ ਡੀ ਜੀ ਨੂੰ ਕਹਿਣਾ ਇਹਨੂੰ ਲਾਗੂ ਕਰੋ। ਸਿਆਸਤਦਾਨਾਂ ਨੇ ਸਿਆਸਤ ਕਰਨੀ ਹੁੰਦੀ, ਲੇਕਿਨ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਥ੍ਰੈਟ ਹੈਗੀ ਹੈ ਗਰਮ ਖਿਆਲੀਆਂ ਦੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਔਰ ਦੂਜਾ, ਜਿਹੜੇ ਹਥਿਆਰ, ਡਰੱਗਸ ਫੜੀਆਂ ਜਾ ਰਹੀਆਂ, ਇਹ ਪੰਜਾਬ ਬੜੇ ਨਾਜ਼ੁਕ ਦੌਰ 'ਤੇ ਆ। ਔਰ ਜਿਹੜਾ ਇਹ ਅਦਰਵਾਈਜ਼ ਦੇਖੋ, ਸਿਕਿਉਰਿਟੀ ਜਿਹੜੀ ਹੈ ਜ਼ੈਡ ਵੀ ਦਿੱਤੀ ਜਾ ਸਕਦੀ ਹੈ, ਵਾਈ ਪਲੱਸ ਵੀ ਦਿੱਤੀ ਜਾ ਸਕਦੀ। ਵਾਈ ਪਲੱਸ 'ਚ ਗਿਆਰਾਂ ਕਮਾਂਡ ਹੁੰਦੇ ਸੀ ਆਰ ਪੀ ਐਫ ਦੇ ਜਵਾਨ, ਜ਼ੈਡ ਦੇ ਵਿੱਚ ਕਮਾਂਡੋ ਹੁੰਦੇ ਆ, ਚਾਰ ਕਮਾਂਡੋ ਹੁੰਦੇ ਆ, ਬਾਕੀ ਸੀ ਆਰ ਪੀ ਐਫ ਦੇ ਜਵਾਨ ਹੁੰਦੇ ਆ ਜਾਂ ਹੋਰ I T B P ਦੇ ਜਵਾਨ ਹੁੰਦੇ ਆ। ਲੇਕਿਨ ਜ਼ੈਡ ਪਲੱਸ ਜਿਹੜੀ ਆ ਉਹ ਇੰਟੈਲੀਜੈਂਸ, ਹਿੰਦੁਸਤਾਨ 'ਚ ਕਿੰਨਿਆਂ ਕੋਲ ਜ਼ੈਡ ਪਲੱਸ ਆ ਯਾਰ? ਚਾਲੀ ਬੰਦਿਆਂ ਕੋਲ ਜ਼ੈਡ ਪਲੱਸ ਆ। ਇਹਦਾ ਮਤਲਬ ਹਾਈ ਥ੍ਰੈਟ 'ਤੇ ਆ। ਤੁਹਾਨੂੰ ਪਤਾ ਇੱਕ ਵਾਰ ਬਿਕਰਮ ਮਜੀਠੀਆ ਨੂੰ ਵੀ ਜ਼ੈਡ ਪਲੱਸ ਮਿਲੀ ਸੀ, ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ। ਬਿਕਰਮ ਮਜੀਠੀਏ ਕੋਲ ਰਹੀ ਹੈ, ਸੁਖਬੀਰ ਬਾਦਲ ਕੋਲ ਰਹੀ ਹੈ, ਪ੍ਰਕਾਸ਼ ਸਿੰਘ ਬਾਦਲ ਕੋਲ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਕੋਲ ਰਹੀ ਹੈ ਜ਼ੈਡ ਪਲੱਸ। ਔਰ ਭਗਵੰਤ ਸਿੰਘ ਮਾਨ ਨੂੰ ਜ਼ੈਡ ਪਲੱਸ ਇਸੇ ਕਰਕੇ ਦਿੱਤੀ ਗਈ ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਗਰਮ ਖਿਆਲੀਆਂ ਦਾ ਦਬਦਬਾ ਹੈ ਜਾਂ ਜ਼ਮੀਨ ਦੇ ਹੇਠਾਂ ਵਾਲਾ ਕਰੰਟ ਹੈ, ਉਹ ਵੱਧਦਾ ਜਾ ਰਿਹਾ ਬਹੁਤ ਜ਼ਿਆਦਾ।
ਜੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਗਈ ਸੀ, ਆਜ਼ਾਦੀ ਤਾਂ ਉਹਨਾਂ ਤੇ ਵੀ ਭਾਸ਼ਣ ਦਿੱਤਾ ਹੋਣਾ, ਕਿ ਉਹਨਾਂ ਨੇ ਵੀ ਫਿਰ ਇਸੇ ਤਰ੍ਹਾਂ ਸ਼ੀਸ਼ੇ ਦੇ ਪਿੱਛੇ ਖੜ੍ਹ ਕੇ ਦਿੱਤਾ ਸੀ ਕਿ ਉਦੋਂ ਇਕੱਲੇ ਹੀ ਖੜ੍ਹੇ ਸੀ?
ਨਹੀਂ, ਦੇਖੋ, ਵਕਤ ਦਾ ਫਰਕ ਹੁੰਦਾ। ਮੈਂ ਤੁਹਾਨੂੰ ਹੁਣ ਇਹ ਦੱਸ ਕੇ ਹਟਿਆ ਕਿ ਇਹ ਜਿਹੜਾ ਇਹ ਜਿਹੜਾ ਵਕਤ ਹੈਗਾ ਨਾ, ਇਹ ਵਕਤ ਹਾਈ ਥ੍ਰੈਟ ਜ਼ੋਨ ਹੈ। ਅੰਮ੍ਰਿਤਪਾਲ ਸਿੰਘ ਖਾਲਸਾ ਪ੍ਰਕਾਸ਼ ਸਿੰਘ ਬਾਦਲ ਵੇਲੇ ਨਹੀਂ ਆਇਆ ਸੀ। ਜੇ ਆਇਆ ਹੁੰਦਾ ਸ਼ਾਇਦ ਤਖਤਾ ਹੀ ਪਲਟ ਦਿੰਦੇ ਪੰਥਕ ਵੋਟਾਂ ਨਾਲ। ਉਦੋਂ ਵਕਤ ਨਹੀਂ ਆਇਆ ਸੀ ਉਹ। ਨਾ ਸਰਬਜੀਤ ਸਿੰਘ ਖਾਲਸਾ ਦਾ ਇੰਨਾ ਉਦੇ ਪੰਜਾਬ 'ਚ ਹੋਇਆ ਸੀ, ਨਾ ਗੁਰਪਤਵੰਤ ਸਿੰਘ ਪੰਨੂ ਦੀ ਇੰਨੀਆਂ ਥ੍ਰੈਟ ਸੀਗੀਆਂ। ਦੇਖੋ, ਇਹ ਏਜੰਸੀਆਂ ਦਾ ਵਰਕ ਹੈ। ਏਜੰਸੀਆਂ ਨੇ ਆਪਣਾ ਜਿਹੜਾ ਬਲੂ ਬੁੱਕ ਦਾ ਡਿਜ਼ਾਈਨ ਆ ਉਹਨੂੰ ਲਾਗੂ ਕਰਨਾ ਤੇ ਉਹਨਾਂ ਨੇ ਕਰਨਾ।
ਨਹੀਂ ਡਾਕਟਰ ਸਾਹਿਬ, ਉਹ ਤਾਂ ਸੰਵਿਧਾਨਕ ਤਰੀਕੇ ਨਾਲ ਜਿੱਤੇ ਆ, ਉਹ ਕਹਿੰਦੇ ਅਸੀਂ ਤਾਂ ਗੱਲ ਹੀ ਨਹੀਂ ਕਰਦੇ ਖਾਲਿਸਤਾਨ ਦੀ, ਸਰਬਜੀਤ ਖਾਲਸਾ ਨੇ ਗੱਲ ਕਰਤੀ ਹੈ, ਹੁਣ ਕਾਹਦਾ ਡਰ ਰਹਿ ਗਿਆ ਉਹਨਾਂ ਤੋਂ?
ਨਹੀਂ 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 ਨਹੀਂ, ਉਹਨਾਂ ਕੋਲ ਦੁਬਾਰਾ ਪੁੱਛੋ। ਜੇ ਅੱਜ ਉਹ ਉਹ ਜਿੱਤੇ ਨੇ ਤੇ ਉਹ ਪ੍ਰੋ ਖਾਲਿਸਤਾਨ ਪ੍ਰੋ ਖਾਲਿਸਤਾਨ ਦੀਆਂ ਜਿਹੜੀਆਂ ਆਪਣੇ ਨਾਅਰੇ ਨੇ ਜਾਂ ਪ੍ਰੋ ਕੱਟੜਪੰਥੀਆਂ ਦੀ, ਗਰਮ ਖਿਆਲੀਆਂ ਦੀ, ਖਾਲਿਸਤਾਨ ਸਮਰਥਕਾਂ ਦੀ ਵੋਟ ਨਾਲ ਜਿੱਤੇ। ਅੱਜ ਜੋ ਮਰਜ਼ੀ ਕਹੀ ਜਾਣ, ਇੱਦਾਂ ਨਹੀਂ ਹੁੰਦਾ। ਹੁਣ ਵਿਚਕਾਰ ਦੀ ਡੈਮੋਕ੍ਰੈਟਿਕ ਗੱਲ ਕਰਦੇ ਆ ਕਿ ਅਸੀਂ ਇਸ ਆਜ਼ਾਦ ਕਰਾਉਣ ਲਈ ਬੜੇ ਡੈਮੋਕ੍ਰੈਟਿਕ ਤਰੀਕੇ ਨਾਲ ਗੱਲਾਂ ਕਰਾਂਗੇ। ਸਰਬਜੀਤ ਸਿੰਘ ਖਾਲਸਾ ਇਹ ਗੱਲ ਕਰਦੇ ਆ। ਔਰ ਲੇਕਿਨ ਗੱਲ ਇਹ ਹੈਗੀ ਹੈ ਕਿ ਸਿਕਿਉਰਿਟੀ ਗਲਾਸ ਦੇ ਪਿੱਛੇ ਜਾਂ ਉਹਦੇ ਜਿਹੜਾ ਵਾ ਬੁਲਟ ਪ੍ਰੂਫ ਗਲਾਸ ਦੇ ਪਿੱਛੇ ਭਾਸ਼ਣ ਦੇਣਾ, ਇਹ ਪੰਜਾਬ ਦਾ ਮੁੱਦਾ ਨਹੀਂ ਹੈਗਾ। ਪੰਜਾਬ ਦਾ ਮੁੱਦਾ ਸਾਡਾ ਜਿਹੜਾ ਹੈਗਾ ਉਹ ਹੋਰ ਹੈਗੇ ਆ। ਪੰਜਾਬ ਇਹ ਸਿਆਸਤਦਾਨਾਂ ਨੇ, ਮੈਂ ਤੁਹਾਨੂੰ ਅੱਗੇ ਦੱਸਿਆ, ਸਿਆਸਤ ਕਰਨੀ ਹੈ। ਜਦੋਂ ਇਹਨਾਂ ਦਾ ਸਰਕਾਰ ਆਏਗੀ, ਭਗਵੰਤ ਮਾਨ ਵੀ ਇੱਦਾਂ ਹੀ ਸਿਆਸਤ ਕਰਦੇ ਹੁੰਦੇ ਸੀ, ਉਹ ਘੇਰ ਲਓ ਇਹਨਾਂ ਨੂੰ ਪਿੰਡਾਂ 'ਚ, ਇਹਨਾਂ ਨੂੰ ਰੋਕੋ, ਇਹਨਾਂ ਨੂੰ ਸਵਾਲ ਪੁੱਛੋ, ਇਹਨਾਂ ਨੂੰ ਜਾਣ ਨਾ ਦਿਓ, ਡਰੱਗ ਨਾਲ ਅਸੀਂ ਇੱਕ ਹਫ਼ਤੇ 'ਚ ਬੇਅਦਬੀਆਂ ਖਤਮ ਕਰਾਂਗੇ। ਉਹਨਾਂ ਨੇ ਆਪਣੀ ਸਿਆਸਤ ਕੀਤੀ, ਸਿਆਸਤ ਕਰਕੇ ਉਹਨਾਂ ਨੇ ਸਰਕਾਰ 'ਚ ਆਏ। ਇਹ ਆਪਣੀ ਸਿਆਸਤ ਕਰਦੇ ਪਏ ਆ। ਦੇਖੋ, ਸਿਆਸਤ ਨਾਲੋਂ ਹਟ ਕੇ ਮੇਰੀ ਆਪਣੀ ਸਮਝ ਹੈ ਕਿ ਪੰਜਾਬ ਦੇ ਮੁੱਦਿਆਂ ਦੀ ਸਿਆਸਤ ਕਰੋ ਯਾਰ। ਭਗਵੰਤ ਸਿੰਘ ਮਾਨ ਵੀ ਬਹੁਤ ਸੋਹਣਾ ਬੋਲਦੇ ਨੇ, ਬਹੁਤ ਸੋਹਣੀਆਂ ਗੱਲਾਂ ਕਰਦੇ ਨੇ, ਲੇਕਿਨ ਪ੍ਰੈਕਟੀਕਲ ਉਹਨੂੰ ਲਾਗੂ ਕਰੋ ਤਾਂ ਕਿ ਇਹ ਜਿਹੜੀਆਂ ਗੱਲਾਂ ਹੈਗੀਆਂ, ਭਗਵੰਤ ਸਿੰਘ ਮਾਨ ਤਾਂ ਅਕਸਰ ਵੈਸੇ ਕਹਿੰਦੇ, ਉਹਨਾਂ ਦੀ ਜ਼ਬਾਨ ਹੁੰਦੀ ਆ, ਕਹਿੰਦੇ ਯਾਰ ਇਹਨਾਂ ਕੋਲ ਮੁੱਦੇ ਹੈ ਨਹੀਂ, ਅਸੀਂ ਕੰਮ ਕਰਦੇ ਪਏ ਹਾਂ, ਇਹਨਾਂ ਨੇ ਬੇਵਜ੍ਹਾ ਸਾਨੂੰ ਉਲਝਾਉਂਦੇ ਨੇ ਮੁੱਦਿਆਂ 'ਚ। ਲੇਕਿਨ ਗੱਲ ਇਹ ਹੈ ਕਿ ਪੰਜਾਬ 'ਚ ਡਰੱਗ ਦਾ ਮੁੱਦਾ ਤਾਂ ਹੈਗਾ। ਅਜੇ ਚਾਰ ਦਿਨ ਪਹਿਲਾਂ ਬਠਿੰਡੇ 'ਚ ਇੱਕੋ ਦਿਨ 'ਚ ਤਿੰਨ ਮੌਤਾਂ ਹੋਈਆਂ। ਪੰਜਾਬ ਦੇ ਡੀ ਜੀ ਪੀ ਗੌਰਵ ਯਾਦਵ, ਸਾਰੀ ਪੁਲਿਸ ਫੋਰਸ ਜ਼ਮੀਨੀ ਪੱਧਰ ਦੇ ਉੱਤੇ ਆਪਰੇਸ਼ਨ ਕਰ ਰਹੀ ਹੈ, ਲੱਗੇ ਹੋਏ ਨੇ।
ਡਰੱਗ ਫੜੀਆਂ ਵੀ ਜਾ ਰਹੀਆਂ, ਡਰੱਗ ਮਨੀ ਵੀ ਫੜੀ ਜਾ ਰਹੀ ਹੈ, ਲੇਕਿਨ ਗੱਲ ਇਹ ਹੈਗੀ ਹੈ ਕਿ ਜਦੋਂ ਤੱਕ ਤੁਸੀਂ ਕੇਂਦਰ ਦੇ ਨਾਲ ਆਪਣੇ ਕਨਫਲਿਕਟ, ਜਿੰਨੀ ਕੇਂਦਰ ਦੇ ਨਾਲ ਸਾਡੀਆਂ ਝਗੜੇ ਆ, ਉਹਨੂੰ ਥੋੜ੍ਹਾ ਵਿਰਾਮ ਦੇ ਕੇ ਅਸੀਂ ਬਾਰਡਰ ਦੇ ਉੱਤੇ ਕਿਵੇਂ ਟਾਈਟ ਕਰ ਸਕਦੇ ਹਾਂ, ਡਰੱਗਸ ਨਾ ਆਉਣ ਉੱਥੇ, ਪੰਜਾਬ ਦੇ ਵਿੱਚ ਘਰੇਲੂ ਖਪਤ ਨਾ ਹੋਵੇ, ਨੌਜਵਾਨ ਇੱਥੋਂ ਦਾ ਇੱਥੇ ਹੀ ਰਹਿਣਾ। ਹੁਣ ਬਾਹਰ ਜਾਣ ਦੇ ਇਕੱਲਾ ਮੁੱਦਾ ਇਹ ਨਹੀਂ ਹੈਗਾ ਕਿ ਇੱਥੋਂ ਬੱਚਿਆਂ ਨੂੰ ਚੱਕ ਕੇ ਬਾਹਰ ਭੇਜੀ ਜਾਂਦੇ ਕੈਨੇਡਾ ਵਿੱਚ। ਸਭ ਤੋਂ ਵੱਡਾ ਇੱਕ ਰੀਜ਼ਨ ਡਰੱਗ ਦਾ ਰੀਜ਼ਨ ਹੈ। ਤੁਸੀਂ ਇਹ ਦੇਖੋ, ਦੋ ਹਜ਼ਾਰ ਪੰਦਰਾਂ ਤੋਂ ਬਾਅਦ ਪੰਜਾਬ 'ਚੋਂ ਬਾੜ ਆਈ ਹੈ ਬਾਹਰ ਜਾਣ ਲਈ। ਇਹ ਇੱਕਦਮ ਲੋਕ ਪੈਨਿਕ 'ਚ ਆ ਗਏ, ਹਾਏ ਮੁੰਡਾ, ਹਾਏ ਮੁੰਡਾ, ਬਈ ਡਰੱਗ 'ਚ ਯਾਰ, ਕੁੜੀ ਡਰੱਗ 'ਚ, ਸੜਕ ਲੋਕੀ ਕਹਿੰਦੇ ਚੱਲ ਇਹਨੂੰ ਵੀਜ਼ਾ ਲਵਾਓ, ਬੈਂਡ ਦਵਾਓ, ਕੈਨੇਡਾ ਭੇਜੋ। ਆਪਣੇ ਬੱਚਿਆਂ ਨੂੰ ਡਰ ਕੇ ਭੇਜਿਆ ਉਹਨਾਂ ਨੇ। ਇਹ ਜਿੱਦਣ ਸੁਖਾਵਾਂ ਮਾਹੌਲ ਪੰਜਾਬ 'ਚ ਹੋ ਜਾਏਗਾ ਨਾ, ਡਰੱਗ ਫਰੀ ਹੋ ਜਾਏਗਾ, ਕੱਲ੍ਹ ਸੀ ਐਮ ਸਾਹਿਬ ਨੇ ਵੀ ਕਿਹਾ, ਡੀ ਜੀ ਸਾਹਿਬ ਵੀ ਅਕਸਰ ਇਹੀ ਕਹਿ ਰਹੇ ਨੇ ਕਿ ਅਸੀਂ ਜ਼ਮੀਨੀ ਪੱਧਰ ਦੇ ਉੱਤੇ ਕਰ ਰਹੇ ਹਾਂ। ਅਗਰ ਇਹ ਫਰੀ ਹੋ ਜਾਂਦਾ, ਤੁਸੀਂ ਦੇਖਿਓ ਸਾਰੇ ਨੌਜਵਾਨ ਜਿਹੜੇ ਪੰਜਾਬ ਦੇ ਗਏ ਆ ਉਹ ਪਰਤ ਕੇ ਆਉਣਗੇ। ਸਾਡੇ ਮੁੱਦੇ ਯਾਰ ਆਹ ਵੈ, ਸਾਡੇ ਮੁੱਦੇ ਮੈਂ ਸੋਚਦਾ ਪਾਣੀ ਹੈ। ਜਿਵੇਂ ਕੱਲ੍ਹ ਸੀ ਐਮ ਸਾਹਿਬ ਕਹਿ ਵੀ ਰਹੇ ਸੀ ਭਗਵੰਤ ਮਾਨ ਕਿ ਪਾਣੀ ਪੰਜਾਬ ਦਾ, ਅਸੀਂ ਇਹ ਝੋਨੇ ਦੇ ਪਿੱਛੇ ਸਾਰਾ ਪਾਣੀ ਖਰਾਬ ਕਰ ਲਿਆ ਆਪਣਾ, ਬਈ ਅਸੀਂ ਛੇ ਸੌ ਫੁੱਟ ਹੇਠਾਂ ਚਲੇ ਗਏ। ਇਹਦਾ ਪਾਣੀ ਦਾ ਕ੍ਰਾਈਸਿਸ ਕਿੱਦਾਂ ਦੂਰ ਕਰਨਾ, ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੀ ਗਿਫਟ ਦੇ ਕੇ ਚੱਲੇ ਹਾਂ, ਇਹ ਦੱਸਣਾ ਚਾਹੀਦਾ। ਅਸੀਂ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਚਾਲੀ ਫੁੱਟ 'ਤੇ ਵਾਪਸ ਪਾਣੀ ਦੇ ਕੇ ਜਾਈਏ, ਉਹੋ ਜਿਹੇ ਉਪਰਾਲੇ ਕਰੋ, ਉਹੋ ਜਿਹੀ ਸਿਆਸਤ ਹੋਣੀ ਚਾਹੀਦੀ ਆ। ਬਾਕੀ ਜਿਹੜੀ ਮੇਰੀ ਆਪਣੀ ਸੋਚ ਹੈ, ਜਿਹੜੀ ਆ ਕੰਟਰਾਵਰਸੀ ਸ਼ੁਰੂ ਹੋਈ ਹੈ, ਇਹਦਾ ਪੰਜਾਬ ਦਾ ਮੁੱਦਾ ਨਹੀਂ ਹੈਗਾ।
ਅੱਛਾ ਡਾਕਟਰ ਸਾਹਿਬ, ਪੰਜਾਬ ਦਾ ਮੁੱਦਾ ਇੱਕ ਹੈ ਵੈਸੇ, ਜਿਹੜੀ ਗੱਲ ਗੱਲ ਹੋਈ ਹੈ, ਸੀਐਮ ਭਗਵੰਤ ਮਾਨ ਨੇ ਸ਼ੀਸ਼ੇ ਪਿੱਛੇ ਖੜ੍ਹ ਕੇ ਬਿਆਨ ਦਿੱਤਾ, ਉਹ 'ਚ ਵੀ ਇੱਕ ਪੰਜਾਬ ਦੀ ਗੱਲ ਹੈ, ਉਭਾਰੀ ਵੀ ਗਈ ਹੈ ਵਿਰੋਧੀ ਲੀਡਰਾਂ ਵੱਲੋਂ। ਕਹਿੰਦੇ ਕਿ ਹੁਣ ਘੱਟੋ ਘੱਟ ਸੀਐਮ ਭਗਵੰਤ ਮਾਨ ਇਹ ਗੱਲ ਤਾਂ ਮੰਨ ਸਕਦੇ ਆ ਕਿ ਉਹਨਾਂ ਦੇ ਰਾਜ ਵਿੱਚ ਪੰਜਾਬ ਦੇ ਹਾਲਾਤ ਬਦ ਨਾਲੋਂ ਬੱਤਰ ਹੋਏ ਨੇ।
ਦੇਖੋ, ਇੱਕ ਗੱਲ ਤਾਂ ਸਮਝਣੀ ਪੈਣੀ ਹੈ ਪਹਿਲਾਂ ਕਿ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਸਰਕਮਸਟੈਂਸਿਸ ਕੀ ਹੈ ਅਤੇ ਨਾਲ ਦਾ ਜਿਹੜਾ ਮੁਲਕ ਹੈ ਜਾਂ ਉਹਨਾਂ ਦੀਆਂ ਏਜੰਸੀਆਂ ਕਿੰਨਾ ਵਰਕ ਕਰ ਰਹੀਆਂ। ਉਹਨਾਂ ਦੀਆਂ ਏਜੰਸੀਆਂ ਨੇ ਬਹੁਤ ਪਿਛਲੇ ਸਾਲ ਪਿਛਲੇ ਸਾਲ ਅੱਜ ਤੁਹਾਨੂੰ ਮੈਂ ਹੁਣ ਦੱਸਦਾ, ਮੈਂ ਅਗਲੀ ਇੰਟਰਵਿਊ 'ਚ ਤੁਹਾਡੇ ਅੱਗੇ ਡਾਟਾ ਲੈ ਕੇ ਗੱਲ ਕਰਾਂਗਾ। ਪਿਛਲੇ ਸਾਲ ਹੈਰੋਇਨ ਦੀ ਉਹਨਾਂ ਨੇ ਬਾੜ ਲਿਆਤੀ ਸੀ। ਜਦੋਂ ਰਾਵੀ 'ਚ ਬਾੜ ਆਈ ਨਾ, ਤੁਸੀਂ ਮੰਨ ਸਕਦੇ ਹੋ ਕਿੰਨੀ ਹੈਰੋਇਨ ਆਈ, ਪੁਲਿਸ ਦੀ ਜਾਨ ਨਿਕਲ ਗਈ ਅਫਸਰਾਂ ਦੀ। ਤੁਸੀਂ ਪਿਛਲੇ ਸਾਲ ਦਾ ਰਿਕਾਰਡ ਕੱਢ ਕੇ ਦੇਖੋ, ਪੰਜਾਹ ਕਿੱਲੋ, ਦਸ ਕਿੱਲੋ, ਵੀਹ ਕਿੱਲੋ। ਇਸ ਸਾਲ ਤੁਸੀਂ ਦੇਖੋ ਮਾਨਸੂਨ ਦੇ ਵਿੱਚ ਉਹ ਡਰੱਗ ਦੀ ਤਸਕਰੀ ਰੁਕੀ ਆ। ਆ ਹੁਣੇ ਬੀ ਐਸ ਐਫ ਦੇ ਆਈ ਜੀ ਜਿਹੜੇ ਆ ਅਤੁਲ ਫੁੱਲ ਫੁਲਜਲੇ, ਉਹਨੇ ਕਿਹਾ ਕਿ ਅਸੀਂ ਡਰੋਨ ਵੀ ਐਂਟੀ ਨਹੀਂ ਆਉਣ ਦਿੰਦੇ ਹੁਣ। ਇਹ ਡਿਪੈਂਡ ਕਰਦਾ ਤੁਸੀਂ ਕਿੰਨੀ ਕੁ ਸਿਕਿਉਰਿਟੀ ਨੂੰ ਟਾਈਟ ਕਰਦੇ ਹੋ ਬਾਰਡਰ 'ਤੇ। ਕਿਹੜਾ ਇੱਥੇ ਪੰਜਾਬ 'ਚ ਬਣਦੀ ਪਈ ਆ, ਸਾਰੀ ਤਾਂ ਬਾਹਰੋਂ ਹੀ ਆ ਰਹੀ ਨਾ ਪਾਕਿਸਤਾਨ ਤੋਂ। ਅਤੇ ਉਹਨਾਂ ਦੀ ਤਾਂ ਕੋਸ਼ਿਸ਼ ਹੈ ਕਿ ਅਸੀਂ ਨਾਰਕੋ ਟੈਰਰਿਜ਼ਮ ਨੂੰ ਖੜ੍ਹਾ ਕਰੀਏ, ਡਰੱਗ ਵੇਚੀਏ, ਇਹਦੇ ਪੈਸੇ ਨਾਲ ਅਸੀਂ ਅੱਤਵਾਦ ਖੜ੍ਹਾ ਕਰੀਏ। ਉਹਨਾਂ ਦੀ ਤਾਂ ਏਜੰਸੀਆਂ ਹੁਣ ਦੇਖੋ ਕਿੱਡੀ ਵੱਡੀ ਉਹਨਾਂ ਨੇ ਬੀ ਐਸ ਐਫ ਦੇ ਆਈ ਜੀ ਅਤੁਲ ਫੁਲਜਲੇ ਨੇ ਗੱਲ ਕਹੀ ਕਿ ਅਸੀਂ ਜਿਹੜੇ ਡਰੋਨ ਸੁੱਟੇ ਨੇ ਸਾਰੇ, ਅਸੀਂ ਕਹਿੰਦੇ ਆਪਣੀ ਇੰਟੈਲੀਜੈਂਸ ਸਰਵਿਸਿਜ਼ ਨਾਲ ਚੈੱਕ ਕੀਤਾ, ਇਹ ਸਾਰੇ ਡਰੋਨ ਦੇ ਜਿਹੜੇ ਲਾਂਚਿੰਗ ਪੈਡ ਸੀਗੇ ਉਹ ਇੰਟਰਨੈਸ਼ਨਲ ਬਾਰਡਰ ਦੇ ਆਸ-ਪਾਸ ਹੀ ਸੀਗੇ। ਯਾਰ, ਇੰਟਰਨੈਸ਼ਨਲ ਬਾਰਡਰ ਦੇ ਆਸ-ਪਾਸ ਪਾਕਿਸਤਾਨ ਤੋਂ ਡਰੋਨ ਉੱਡ ਕੇ ਇੱਧਰ ਆ ਰਹੇ ਆ ਤੇ ਉਹਨਾਂ ਦੀ ਹਕੂਮਤ ਨੂੰ ਪਤਾ ਨਹੀਂ, ਉਹਨਾਂ ਦੇ ਪਾਕ ਰੇਂਜਰਸ ਨੂੰ ਪਤਾ ਨਹੀਂ? ਇਹ ਗੌਰਮੈਂਟ ਸਪਾਂਸਰਡ ਟੈਰਰਿਜ਼ਮ ਹੈ ਤੇ ਗੌਰਮੈਂਟ ਸਪਾਂਸਰਡ ਡਰੱਗ ਪੰਜਾਬ 'ਚ ਭੇਜੀ ਜਾ ਰਹੀ ਹੈ। ਪੰਜਾਬ ਜਿਹੜਾ, ਇੱਕ ਗੱਲ ਨੂੰ ਸਮਝ ਲਓ ਪਹਿਲਾਂ, ਪੰਜਾਬ ਦਾ ਨੌਜਵਾਨ ਜਦ ਤੱਕ ਜੋਸ਼ੀਲਾ, ਪਾਕਿਸਤਾਨ ਇੱਧਰ ਨਹੀਂ ਆ ਸਕਦਾ। ਜਿੱਦਣ ਪੰਜਾਬ ਦਾ ਨੌਜਵਾਨ ਢਹਿ ਢੇਰੀ ਹੋ ਗਿਆ, ਹਿੰਦੁਸਤਾਨ ਨੂੰ ਬਚਾ ਵੀ ਕੋਈ ਨਹੀਂ ਸਕਦਾ।
ਅੱਛਾ ਡਾਕਟਰ ਸਾਹਿਬ, ਇੱਕ
ਇਹ ਸੀਐਮ ਮਾਨ ਕੱਲ੍ਹ ਕਹਿੰਦੇ ਪਏ ਸੀ, ਮੈਂ ਵੀ ਅੱਗੇ ਤੁਹਾਡੀ ਇੰਟਰਵਿਊ 'ਚ ਕਹਿੰਦਾ ਕਿ ਇੱਕ ਪੰਜਾਬ ਹੈ ਜਿਹੜਾ ਹਿੰਦੁਸਤਾਨ ਨੂੰ ਬਚਾ ਕੇ ਬੈਠਾ। ਮੈਂ ਤਾਂ ਕੇਂਦਰ ਸਰਕਾਰ ਦੀਆਂ ਵੀ ਕਈ ਵਾਰੀ ਗੱਲਾਂ, ਕੋਈ ਮੰਤਰੀ ਬੈਠਦੇ ਨੇ ਜਾਂ ਬੈਠਦੇ ਨੇ, ਮੈਂ ਸਮਝਾਉਣਾ, ਜਿਸ ਦਿਨ ਪੰਜਾਬ ਢਹਿ ਢੇਰੀ ਹੋ ਗਿਆ ਤੇ ਪਾਕਿਸਤਾਨ ਨੇ ਹਿੰਦੁਸਤਾਨ ਤੇ ਅਟੈਕ ਕਰਨਾ ਹੀ ਕਰਨਾ। ਉਹ ਪੰਜਾਬ ਨੂੰ ਖੋਖਲਾ ਕਰਦੇ ਪਏ, ਨੌਜਵਾਨਾਂ ਨੂੰ ਖੋਖਲਾ ਕਰਦੇ ਪਏ ਆ ਕਿ ਇਹ ਨੌਜਵਾਨ ਇੱਥੋਂ ਹੋ ਜਾਏ, ਕਿਉਂਕਿ ਪੰਜਾਬ ਦਾ ਨੌਜਵਾਨ ਜਿਹੜਾ ਉਹੀ ਫੌਜ ਦੇ ਵਿੱਚ ਹੈ। ਤੇ ਪੰਜਾਬ ਦੇ ਨੌਜਵਾਨ ਵਰਗਾ ਜੇ ਕੋਈ ਸ਼ੂਰਵੀਰ ਇਸ ਧਰਤੀ ਦੇ ਉੱਤੇ, ਮੈਂ ਧਰਤੀ ਤੇ ਕਹਿਣਾ ਪਿਆ ਬਈ ਧਰਤੀ ਤੇ ਹੈਗਾ ਜਿਹੜਾ ਦੁਸ਼ਮਣਾਂ ਨਾਲ ਸ਼ਰੇਆਮ ਲੋਹਾ ਲੈ ਲੇ, ਤੇ ਮੈਨੂੰ ਦੱਸ ਦਿਓ ਜੀ, ਆ ਪੈਰਿਸ ਦੀ ਫੌਜ ਹੈ ਜੀ, ਅਮਰੀਕਾ ਦੀ ਫੌਜ ਹੈ ਜੀ, ਆ ਅਮਰੀਕਨ ਏਜੰਸੀਆਂ ਪੰਜਾਬ ਦੇ ਨੌਜਵਾਨਾਂ ਜਾਂ ਪੰਜਾਬ ਦੇ ਵਾਂਗੂ ਬਹਾਦਰ ਹੈ? ਨਹੀਂ ਹੈਗੀਆਂ, ਕਿਉਂਕਿ ਸਾਡੀ ਜਿਹੜੀ ਪੰਜਾਬ ਦੀ ਧਰਤੀ ਹੈ, ਇਹਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਆਸ਼ੀਰਵਾਦ ਹੈ। ਇੱਥੇ ਉਹ ਆਪਣਾ ਉਪਦੇਸ਼ ਦੇ ਕੇ ਗਏ ਨੇ ਵੀ ਜ਼ੁਲਮ ਦੇ ਖਿਲਾਫ, ਦੁਸ਼ਮਣਾਂ ਦੇ ਖਿਲਾਫ ਨੀਵੇਂ ਨਹੀਂ ਪੈਣਾ, ਢਹਿਣਾ ਨਹੀਂ ਹੈ, ਜਾਨ ਵਾਰ ਦਿਓ। ਤੇ ਉਹ ਫਲਸਫਾ ਜਿਹੜਾ, ਉਸੇ ਫਲਸਫਾ ਨੇ ਹਿੰਦੁਸਤਾਨ ਨੂੰ ਬਚਾਇਆ ਹੋਇਆ, ਉਸੇ ਉਪਦੇਸ਼ ਨੇ ਹਿੰਦੁਸਤਾਨ ਨੂੰ ਰੱਖਿਆ ਕੀਤੀ ਹੋਈ ਹੈ। ਜੇ ਉਹ ਉਪਦੇਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਨਾ ਹੁੰਦਾ, ਹੁਣ ਤੱਕ ਤਾਂ ਕਾਫੀ ਕੁਝ ਹੋ ਜਾਣਾ ਸੀ। ਇਸੇ ਕਰਕੇ ਹਿੰਦੁਸਤਾਨ ਦੀ ਆਰਮੀ ਦੇ ਵਿੱਚ, ਇੰਡੀਅਨ ਆਰਮੀ ਦੇ ਵਿੱਚ ਸਿੱਖ ਰੈਜੀਮੈਂਟ ਬਣਾਈ ਗਈ, ਔਰ ਸਿੱਖ ਰੈਜੀਮੈਂਟ ਇਹ ਬਾਰਡਰ ਨਹੀਂ ਕ੍ਰੋਸ ਕਰਨ ਦੇ ਸਕਦੀ, ਜੋ ਮਰਜ਼ੀ ਹੋ ਜਾਏ।
ਅੱਛਾ ਡਾਕਟਰ ਸਾਹਿਬ, ਵਿਰੋਧੀਆਂ ਨੇ ਖਾਸੇ ਤੰਜ ਕੱਸੇ ਨੇ, ਉਹਨਾਂ ਦੇ ਵਿੱਚੋਂ ਮੈਂ ਵਿਰਸਾ ਸਿੰਘ ਵਲਟੋਹਾ ਦਾ ਇੱਕ ਬਿਆਨ ਲੈਣਾ ਚਾਹੁੰਦਾ। ਤੁਹਾਨੂੰ ਵੀ ਪਤਾ ਵਿਰਸਾ ਸਿੰਘ ਵਲਟੋਹਾ ਬੜੇ ਚਟਕਾਰੇ ਲਾ ਲਾ ਕੇ ਗੱਲਾਂ ਕਰਦੇ ਆ, ਤੇ ਇਸ ਵਾਰੀ ਵੀ ਉਹਨਾਂ ਨੇ ਐਂ ਕੀਤਾ, ਕਹਿੰਦੇ ਕਿ ਜਿਹੜਾ ਭਗਵੰਤ ਮਾਨ ਕਿੱਕਲੀਆਂ ਪਾਉਂਦਾ ਸੀ ਸਟੇਜ ਤੇ ਚੜ੍ਹ ਕੇ, ਅੱਜ ਉਹ ਸ਼ੀਸ਼ੇ ਦੇ ਪਿੱਛੇ ਖੜ੍ਹ ਕੇ ਤੇ ਭਾਸ਼ਣ ਦਿੰਦਾ ਪਿਆ। ਕਿਵੇਂ ਦੇਖ ਰਹੇ ਹੋ ਇਹ ਬਿਆਨ?
ਦੇਖੋ, ਮੈਂ ਯਾਰ ਤੁਹਾਨੂੰ ਕਿਹਾ, ਸਿਆਸਤਦਾਨਾਂ ਨੇ ਕੰਮ ਸਿਆਸਤ ਕਰਨੀ ਹੈ। ਜੇ ਚੰਗਾ ਹੋਣ ਵਿਰਸਾ ਸਿੰਘ ਵਲਟੋਹਾ ਮੇਰੀ ਸਲਾਹ ਮੰਨਣ ਤੇ ਜਿਹੜੇ ਪੰਦਰਾਂ ਸਾਲ, ਦਸ ਸਾਲ ਅਕਾਲੀ ਦਲ ਦਾ ਵੀ ਰਾਜ ਰਿਹਾ, ਪੰਜ ਸਾਲ ਕਾਂਗਰਸ ਦਾ ਵੀ ਰਿਹਾ, ਜਿਹੜੇ ਪੰਜਾਬ ਦੇ ਘਾਣ ਹੋਏ ਆ ਉਹਨਾਂ ਦੇ ਉੱਤੇ ਗੱਲ ਕਰਨ ਕਿ ਅਸੀਂ ਪੰਜਾਬ ਨੂੰ ਵਾਪਸ ਕਿੱਦਾਂ ਲੈ ਕੇ ਆਉਣਾ। ਆਹ ਮੇਰਾ ਬਲਿਊ ਪ੍ਰਿੰਟ ਹੈ, ਆਹ ਮੇਰੀ ਸਟ੍ਰੈਜਡੀ ਹੈ, ਆਹ ਬੰਦੇ ਡਰੱਗ ਦੇ ਵਿੱਚ ਇਨਵੋਲਵ ਰਹੇ ਆ, ਆਹ ਬੰਦਿਆਂ ਨੂੰ ਅਸੀਂ ਇੱਦਾਂ ਰੈਹੈਬਿਲੀਟੇਟ ਕਰ ਸਕਦੇ ਹਾਂ, ਆਹ ਪੰਜਾਬ ਦਾ ਜਿਹੜਾ ਪੈਸਾ ਲੁੱਟਿਆ ਹੋਇਆ ਲੀਡਰ ਨੇ ਇਹਨਾਂ ਕੋਲੋਂ ਕਢਾ ਕੇ ਅਸੀਂ ਆਹ ਨੌਜਵਾਨਾਂ ਨੂੰ ਰੀਹੈਬਿਲੀਟੇਟ ਕਰਕੇ ਨਸ਼ੇ 'ਚੋਂ ਲਿਆ ਸਕਦੇ ਹਾਂ। ਉਹਦੇ ਉੱਤੇ ਬਲਿਊ ਪ੍ਰਿੰਟ ਦੇਣ। ਪੰਜਾਬ 'ਚ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ ਨੇ, ਬੜੇ ਅੱਛੇ ਵਕਤਾ ਨੇ, ਪੜ੍ਹੇ ਲਿਖੇ ਨੇ, ਪੰਜਾਬ ਦੇ ਐਜੂਕੇਸ਼ਨ ਨੂੰ ਅਸੀਂ ਕਿੱਦਾਂ ਰਿਫਾਰਮ ਕਰ ਸਕਦੇ ਹਾਂ, ਕਾਲਜਾਂ ਨੂੰ, ਸਕੂਲਾਂ ਨੂੰ, ਆਪਣਾ ਬਲੂ ਪ੍ਰਿੰਟ ਹਮੇਸ਼ਾ ਤਿਆਰ ਕਰਕੇ ਦਿਓ। ਇਹ ਯਾਰ ਉਹਨੇ ਕਿੱਕਲੀ ਪਾ ਲਈ, ਇਹਨੇ ਕਰ ਲਈ, ਇਹ ਪੰਜਾਬ ਦਾ ਭਲਾ ਇਹਦੇ ਨਾਲ ਨਹੀਂ ਹੋਣਾ। ਪੰਜਾਬ ਦੇ ਵਿੱਚ ਕੈਂਸਰ, ਡਰੱਗ, ਪਾਣੀ, ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਹੈਗਾ। ਚਾਲੀ ਫੁੱਟ ਤੇ ਪਾਣੀ ਵਿਰਸਾ ਸਿੰਘ ਵਲਟੋਹਾ ਜੀ ਪੀਂਦੇ ਸੀ, ਅੱਜ ਚਾਰ ਸੌ ਫੁੱਟ ਚਲਾ ਗਿਆ। ਦਸ ਸਾਲ, ਪੰਦਰਾਂ ਸਾਲ ਤੁਸੀਂ ਵੀ ਰਾਜ ਕਰ ਲਿਆ, ਪੱਚੀ ਸਾਲ ਪ੍ਰਕਾਸ਼ ਸਿੰਘ ਬਾਦਲ ਕਰ ਗਏ ਨੇ, ਕੈਪਟਨ ਅਮਰਿੰਦਰ ਸਿੰਘ ਦੋ ਵਾਰ ਕਰ ਗਏ, ਸਰਦਾਰ ਬੇਅੰਤ ਸਿੰਘ ਭੱਠਲ, ਚਰਨਜੀਤ ਚੰਨੀ, ਕਿੰਨੇ ਮੁੱਖ ਮੰਤਰੀ ਆ ਗਏ, ਹਰਚਰਨ ਸਿੰਘ ਬਰਾੜ ਆ ਗਿਆ। ਪੰਜਾਬ ਦੇ ਪਾਣੀ ਦੇ ਬਚਾਉਣ ਦੀ ਗੱਲ ਕਰੋ। ਅੱਜ ਮੈਂ ਤੁਹਾਨੂੰ ਇੱਥੇ ਦੱਸ ਕੇ ਚੱਲਾਂ, ਪੰਜਾਬ ਦੇ ਵਿੱਚ ਇਸ ਸਾਲ ਫੇਰ ਝੋਨਾ ਜ਼ਿਆਦਾ ਬੀਜਿਆ ਗਿਆ ਤੇ ਪਾਣੀ ਦੀ ਖਪਤ ਜ਼ਿਆਦਾ ਹੋਈ ਹੈ। ਪੰਦਰਾਂ ਪਰਸੈਂਟ ਜਿਹੜਾ ਔਨ ਰਿਕਾਰਡ ਹੈ ਕਿ ਐਤਕੀ ਝੋਨਾ ਵੱਧ ਆ ਰਿਹਾ, ਔਨ ਰਿਕਾਰਡ ਕਹਿ ਰਹੇ ਹਾਂ, ਤੇ ਪਾਣੀ ਦੀ ਖਪਤ ਉਸੇ ਹਿਸਾਬ ਨਾਲ ਕੈਲਕੂਲੇਟ ਕਰ ਲਓ ਕਿੰਨੀ ਹੋਈ ਹੈ। ਤੇ ਪੰਜਾਬ ਦਾ ਪਾਣੀ ਜਿਹੜਾ ਵਾ, ਅਸੀਂ ਉਹਨੂੰ ਬਚਾਉਣ ਦੀ ਬਜਾਏ ਅਸੀਂ ਗੱਲਾਂ ਕਿਹੜੀਆਂ ਕਰਦੇ ਪਏ ਯਾਰ?
ਬਿਲਕੁਲ, ਗੱਲਾਂ ਕਿਹੜੀਆਂ ਹੋ ਰਹੀਆਂ ਨੇ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ ਆ। ਸੀਐਮ ਭਗਵੰਤ ਮਾਨ ਸ਼ੀਸ਼ੇ ਪਿੱਛੇ ਖੜ ਕੇ ਭਾਸ਼ਣ ਦਿੰਦੇ ਜਾਂ ਉਹ ਤੋਂ ਬਗੈਰ ਦਿੰਦੇ ਨੇ, ਇਹ ਟੌਪਿਕ ਆਫ ਇਸ਼ੂ ਨਹੀਂ ਹੋਣਾ ਚਾਹੀਦਾ, ਇਹਦੇ ਉੱਤੇ ਧਿਆਨ ਦੇਣਾ ਚਾਹੀਦਾ। ਆਉਂਦੇ ਸਮੇਂ ਨੂੰ ਸਿਆਸੀ ਪੱਧਰ ਦੇ ਉੱਤੇ ਕੀ ਹਾਲਾਤ ਬਣਦੇ ਨੇ ਜਾਂ ਇਹੀ ਮੁੱਦਾ ਕਿੰਨਾ ਹੋਰ ਐਸਕੇਲੇਟ ਹੁੰਦਾ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.